ਜ਼ਿਲ੍ਹਾ ਪਟਿਆਲਾ ਅਧੀਨ ਆਉਂਦੇ ਹਲਕਾ ਨਾਭਾ ਅਤੇ ਨਜ਼ਦੀਕੀ ਇਲਾਕਿਆਂ ਦੇ ਕੁਝ ਨੌਜਵਾਨ ਵਿਅਕਤੀਆਂ ਵੱਲੋਂ ਤਹਿਸੀਲ ਨਾਭਾ ਅਤੇ ਕੋਰਟ ਕੰਪਲੈਕਸ ਨਾਭਾ ਦੇ ਸਾਲ ਦੋ ਹਜ਼ਾਰ ਚੌਵੀ ਪੱਚੀ ਸੰਬੰਧੀ ਸਾਈਕਲ ਸਟੈਂਡ ਦੀ ਹੋਈ ਬੋਲੀ ਵਿੱਚ ਨਾਭਾ ਪ੍ਰਸ਼ਾਸਨ ਵੱਲੋਂ ਇੱਕ ਤਰਫਾ ਰੁਖ ਕਰ ਸਾਇਕਲ ਸਟੈਂਡ ਦੀ ਬੋਲੀ ਵਿੱਚ ਸ਼ਾਮਲ ਨਾ ਕੀਤੇ ਜਾਣ ਤੇ ਪੱਖਪਾਤ ਕਰਨ ਬਦਲੇ ਬੋਲੀ ਦੌਰਾਨ ਅਬਜ਼ਰਵਰ ਲਗਾਉਣ ਸੰਬੰਧੀ ਇੱਕ ਲਿਖਤੀ ਪੱਤਰ ਡਿਪਟੀ ਕਮਿ- ਕਮਿਸ਼ਨਰ ਪਟਿਆਲਾ ਦੇ ਨਾਮ ਤੇ ਏਡੀਸੀ ਪਟਿਆਲਾ ਮੈਡਮ ਕੰਚਨ ਨੂੰ ਸੌਂਪਿਆ ਗਿਆ, ਜਿਸ ਵਿੱਚ ਉਕਤ ਵਿਅਕਤੀਆਂ ਨੇ ਏਡੀਸੀ ਨੂੰ ਬੋਲੀ ਦੌਰਾਨ ਪੱਖਪਾਤ ਕਰਦਿਆਂ ਕਰਮਚਾਰੀਆਂ ਨਾਲ ਸੰਬੰਧਿਤ ਵੀਡੀਓ ਵੀ ਦਿਖ- ਵਿਖਾਈ ਗਈ। ਉਕਤ ਵਿਅਕਤੀਆਂ ਨੇ ਇਸ ਮਾਮਲੇ ਸੰਬੰਧੀ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਸਾਲ ਦੋ ਹਜ਼ਾਰ ਤੇਈ ਚੌਵੀ ਵੇਲੇ ਵੀ ਕੋਰਟ ਕੰਪਲੈਕਸ ਅਤੇ ਤਹਿਸੀਲ ਨਾਭਾ ਦੇ ਸਾਈਕਲ ਸਟੈਂਡ ਦੀ ਬੋਲੀ ਦੌਰਾਨ ਸਾਡੇ ਨਾਲ ਪੱਖਪਾਤ ਸੰਬੰਧੀ ਪਟਿਆਲਾ ਪ੍ਰਸ਼ਾਸਨ ਨੂੰ ਅਸੀਂ ਜਾਣੂ ਕਰਵਾਇਆ ਸੀ। ਉਹਨਾਂ ਕਿਹਾ ਕਿ ਹਾਲ ਹੀ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੇ ਸਬੰਧ ਵਿੱਚ ਨਾਭਾ ਤਹਿਸੀਲ ਅਤੇ ਕੋਰਟ ਕੰਪਲੈਕਸ ਦੇ ਸਾਈਕਲ ਸਟੈਂਡ ਦੀ ਛੱਬੀ ਜੂਨ ਦੋ ਹਜ਼ਾਰ ਚੌਵੀ ਨੂੰ ਕਰਵਾਈ ਗਈ ਬੋਲੀ ਦੌਰਾਨ ਉਹਨਾਂ ਨੂੰ ਬੋਲੀ ਵਿੱਚ ਸ਼ਮੂਲੀਅਤ ਕਰਨ ਤੋਂ ਰੋਕਿਆ ਗਿਆ ਹੈ ਤੇ ਗੇਟ ਤੋਂ ਬਾਹਰ ਕੱਢਿਆ ਗਿਆ। ਉਕਤ ਵਿਅਕਤੀਆਂ ਨੇ ਡਿਪਟੀ ਕਮਿਸ਼ਨਰ ਪਟਿਆਲਾ ਤੋਂ ਮੰਗ ਕੀਤੀ ਹੈ ਕਿ ਨਾਭਾ ਤਹਿਸੀਲ ਅਤੇ ਕੋਰਟ ਕੰਪਲੈਕਸ ਨਾਭਾ ਦੇ ਸਾਈਕਲ ਸਟੈਂਡ ਦੀ ਬੋਲੀ ਸਮੇਂ ਅਬਜ਼ਰਵਰ ਲਗਾਇਆ ਜਾਵੇ ਤਾਂ ਜੋ ਬੋਲੀ ਪਾਰਦਰਸ਼ੀ ਤੇ ਨਿਯਮਾਂ ਅਨੁਸਾਰ ਹੋ ਸਕੇ। ਉਹਨਾਂ ਕਿਹਾ ਕਿ ਅਸੀਂ ਵੀ ਬੋਲੀ ਦੇਣ ਦੇ ਚਾਹਵਾਨ ਹਾਂ। ਇਸ ਮੌਕੇ ਮਨਦੀਪ ਕੁਮਾਰ, ਜਾਵੇਦ ਇਸਤਹਾਕ ਕੋਟਲਾ, ਅਮਰਜੀਤ ਦੁਲੱਦੀ, ਰਾਜੂ ਦੁਲੱਦੀ, ਸਤਿੰਦਰ ਸਿੰਘ, ਗੱਗੂ ਬੋੜਾਂਗੇਟ, ਵਿੱਕੀ ਨਿਮਾਣਾ, ਬਿੱਟੂ ਬੋੜਾਂਗੇਟ, ਕਾਲਾ ਨਾਭਾ, ਰਮਨਜੀਤ ਜੱਟਾਂਵਾਲਾ ਬੈਂਸ ਅਤੇ ਸੋਨੂ ਮਾਜਰੀ ਵੀ ਹਾਜ਼ਰ ਸਨ।
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਪਿੰਡ?
ਪਿੰਡ ਬਾਬਰਪੁਰ ਹੈ ਜੀ। ਅੱਜ ਮੈਂ ਬੋਲੀ ਦੇਣ ਗਿਆ ਸੀ।
ਕਿੱਥੇ ਜੀ?
ਅ, ਨਾਭਾ ਕੰਪਲੈਕਸ ਦੇ ਵਿੱਚ।
ਅੱਛਾ।
ਤੇ ਮੈਨੂੰ ਅ, ਸਟੈਂਡ ਦੀ ਬੋਲੀ ਜੀ।
ਕਾਹਦੀ ਬੋਲੀ ਜੀ? ਹਾਂਜੀ, ਪੂਰਾ ਵੇਰਵਾ ਦੱਸੋ ਨਾ।
ਹਾਂਜੀ, ਸਟੈਂਡ ਦੀ ਬੋਲੀ ਦੇਣ ਗਿਆ ਸੀ ਤੇ ਮੈਨੂੰ ਉੱਥੋਂ ਤਹਿਸੀਲਦਾਰ ਦੇ ਸਾਹਮਣੇ ਤੇ ਬਾਹਰ ਕੱਢਿਆ ਗਿਆ, ਮੈਨੂੰ ਫੀਸ ਨਹੀਂ ਭਰਨ ਦਿੱਤੀ ਗਈ।
ਹਾਂਜੀ
ਤੇ ਉਹਦੀ ਹੋ ਸਕਦਾ ਵੀਡੀਓਗ੍ਰਾਫੀ ਵੀ ਹੋਵੇ ਉਹਨਾਂ ਲਵੇ ਅੰਦਰ ਮੈਨੂੰ ਬਾਹਰ ਕੱਢਦਿਆਂ ਦੀ।
ਯਾਨੀ ਕਿ
ਤੇ ਮੈਂ ਉਹਨਾਂ ਨੂੰ ਕਿਹਾ ਵੀ ਆ ਮੈਂ ਵੀਡੀਓਗ੍ਰਾਫੀ ਕਰੋ ਭਰਾ ਵੀ, ਤੇ ਮੈਨੂੰ ਆਹ ਫੀਸ ਭਰਨ ਦਿਓ, ਤੇ ਮੈਨੂੰ ਬਾਹਰ ਕੱਢਿਆ ਗਿਆ।
ਅੱਛਾ ਜੀ। ਹਾਂਜੀ। ਹਾਂਜੀ। ਕਾਰਨ?
ਕਾਰਨ ਤਾਂ ਦੱਸਿਆ ਨਹੀਂ ਜੀ ਉਹਨਾਂ ਨੇ। ਮੈਂ ਤਹਿਸੀਲਦਾਰ ਸਾਹਿਬ ਨੂੰ ਵੀ ਪੁੱਛਿਆ ਵੀ ਮੈਨੂੰ ਕਾਰਨ ਦੱਸੋ ਜੀ, ਬਾਹਰ ਕਿਉਂ ਕੱਢਿਆ ਗਿਆ, ਕੀ ਦਿੱਕਤ ਹੈ, ਵੀ ਅਸੀਂ ਬੋਲੀ ਨਹੀਂ ਦੇ ਸਕਦੇ।
ਹੂੰ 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 ਹੂੰ
ਤੇ ਦੋ ਤਿੰਨ ਵਾਰ ਪਹਿਲਾਂ ਵੀ ਅੱਗੇ ਵੀ ਇਦਾਂ ਹੀ ਹੋਇਆ।
ਹੂੰ।
ਤੇ ਅੱਗੇ ਅਸੀਂ ਸਮਾਂ ਤੇ ਹਾਂਜੀ ਹਾਂ, ਅੱਗੇ ਅਸੀਂ ਆਪਣੇ ਐਪਲੀਕੇਸ਼ਨਾਂ ਉਰੇ ਡੀ ਸੀ ਮੈਡਮ ਤੱਕਰ, ਏ ਡੀ ਸੀ ਤੱਕਰ ਸਾਰੇ ਦਿੱਤੀਆਂ ਹੋਈਆਂ, ਤੇ ਸਾਡੀ ਇਸ ਵਾਰੀ ਵੀ ਕੋਈ ਸੁਣਵਾਈ ਨਹੀਂ ਹੋਈ।
ਇਹ ਸਕੂਟਰ ਸਾਇਕਲ ਸਟੈਂਡ ਦੀ ਹੈ? ਹੂੰ ਹੂੰ ਹੂੰ। ਹੁਣ ਕੀ ਮੰਗ ਕ- ਕ- ਕਰ ਰਹੇ ਹੋ ਤੁਸੀਂ? ਕਿਹਨਾਂ ਤੋਂ ਮੰਗ ਕਰ ਰਹੇ ਹੋ?
ਮੰਗ ਇਹ ਕਰ ਮੰਗ ਇਹ ਕਰ ਰਹੇ ਹਾਂ ਵੀ ਸਾਨੂੰ ਉੱਥੇ ਬੋਲੀ ਦੇਣ ਦਾ ਸਮਾਂ ਦਿੱਤਾ ਜਾਵੇ।
ਕਿਹਨਾਂ ਤੋਂ ਮੰਗ ਕਰ ਰਹੇ ਹੋ ਤੁਸੀਂ?
ਆਪਣੇ ਪ੍ਰਸ਼ਾਸਨ ਦੀ ਮੰਗ ਕਰਾਂਗੇ ਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੇ ਪ੍ਰਸ਼ਾਸਨ ਨੂੰ ਘਾਟਾ ਪੈ ਰਿਹਾ ਇਸ ਚੀਜ਼ ਦਾ।
ਠੀਕ ਹੈ। ਹੂੰ ਹੂੰ ਨਹੀਂ, ਮਾਨਯੋਗ ਡਿਪਟੀ ਕਮਿਸ਼ਨਰ ਨੂੰ ਦੇ ਰਹੇ ਹੋ, ਕਿਹਨਾਂ ਨੂੰ ਦੇ ਰਹੇ ਹੋ ਮੰਗ ਪੱਤਰ?
ਹਾਂਜੀ, ਡਿਪਟੀ ਕਮਿਸ਼ਨਰ ਨੂੰ ਜੀ।
ਠੀਕ ਹੈ ਜੀ। ਇਹੀ ਇਹੀ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਬਸ ਇਹੀ ਹੈ ਜੀ। ਅਸੀਂ ਇਹਦੇ ਬਾਰੇ ਪਹਿਲਾਂ ਵੀ ਦੇ ਚੁੱਕੇ ਐਪਲੀਕੇਸ਼ਨਾਂ, ਤਿੰਨ ਮਹੀਨੇ ਬਾਅਦ ਅਸੀਂ ਐਪਲੀਕੇਸ਼ਨ ਦੇ ਕੇ ਜਾਂਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ।
ਹੂੰ ਹੂੰ
ਬੋਲੀ ਕੈਂਸਲ ਕਰਕੇ ਦੁਬਾਰਾ।
ਤੇ ਇਸ ਦੇ ਬੋਲੀ ਕੈਂਸਲ ਕੀਤੀ ਜਾਵੇ ਤੇ ਦੁਬਾਰਾ ਕਰਵਾਈ ਜਾਵੇ।
ਦੁਬਾਰੇ ਕਰਾਉਣਾ ਚਾਹੁੰਦੇ ਹੋ ਬੋਲੀ?
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਸੋਨੂ ਮਾਜਰੇ ਮੇਰਾ ਨਾਮ, ਪਟਿਆਲੇ ਤੋਂ ਆਏ ਆਂਗੇ।
ਹਾਂਜੀ।
ਅੱਜ ਉਰੇ ਤਹਿਸੀਲਦਾਰ ਸਾਹਿਬ ਨੇ ਨਾਭੇ ਦੇ ਵਿੱਚ ਅਸੀਂ ਸਾਇਕਲ ਸਟੈਂਡ ਦੀ ਬੋਲੀ ਦੇਣ ਆਏ ਆਂਗੇ।
ਹੂੰ ਹੂੰ
ਉਰੇ ਬਹੁਤ ਹੀ ਜ਼ਿਆਦਾ ਜੋ ਮੌਜੂਦਾ ਸਰਕਾਰ ਆ, ਉਹਨਾਂ ਨੇ ਬਹੁਤ ਹੀ ਧੱਕਾ ਕਰਾਇਆ ਹੋਇਆ ਉਰੇ ਨਾਭੇ ਦੇ ਵਿੱਚ, ਕਿਉਂਕਿ ਤਹਿਸੀਲਦਾਰ ਸਾਹਿਬ ਨੇ ਜਿਹੜੇ ਤੇ ਉਹਨਾਂ ਦੇ ਮੌਜੂਦਾ ਉਰੇ ਪ੍ਰਸ਼ਾਸਨ ਆ, ਉਹ ਅੰਦਰ ਕਿਸੇ ਵੀ ਤਰੀਕੇ ਨਾਲ ਵੜਨ ਨਹੀਂ ਦੇ ਰਹੇ।
ਹੂੰ ਹੂੰ ਨਾਭੇ 'ਚ? ਹੂੰ ਹੂੰ ਹੂੰ
ਪਹਿਲਾਂ ਬਾਹਰ ਕਹਿੰਦੇ ਨੇ ਵੀ ਅੰਦਰ ਵੀਡੀਓਗ੍ਰਾਫੀ ਰਾਹੀਂ ਅਸੀਂ ਸਟੈਂਡ ਦੀ ਜਿਹੜੀ ਬੋਲੀ ਕਰਵਾ ਰਹੇ ਹਾਂਗੇ, ਬਟ ਲੇਕਿਨ ਜਿਹੜੇ ਬੰਦੇ ਆ ਰਹੇ ਨੇਗੇ, ਕਾਗਜ਼ ਨਾਮਜ਼ਦ ਕਰਨ ਆ ਰਹੇ ਨੇ, ਹਰ ਬੰਦੇ ਦਾ ਅਧਿਕਾਰ ਹੈਗਾ, ਸਟੈਂਡ ਲੈ ਸਕਦਾ ਕੋਈ ਵੀ, ਤਾਂ ਉਹ ਪ੍ਰਸ਼ਾਸਨ ਆ ਜਿਹੜਾ ਧੱਕੇ ਮਾਰ ਕੇ ਬਾਹਰ ਕੱਢ ਰਿਹਾ।
ਹੂੰ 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 ਹੂੰ
ਉਹਦੀ ਸਾਡੇ ਲਈ ਵੀਡੀਓ ਵੀ ਆ ਜਦੋਂ ਧੱਕੇ ਮਾਰ ਕੇ ਬਾਹਰ ਕੱਢ ਰਹੇ ਨੇ। ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਹੁਣ ਆਪਣੇ ਮਾਨਯੋਗ ਸਤਿਕਾਰਯੋਗ ਸਾਡੇ ਡੀ ਸੀ ਸਾਹਿਬ ਨੂੰ, ਏ ਡੀ ਸੀ ਸਾਹਿਬ ਨੂੰ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਆਂਗੇ ਵੀ ਜਿਹੜਾ ਨਾਭੇ ਦੇ ਵਿੱਚ ਤਹਿਸੀਲ ਦੇ ਵਿੱਚ ਸਟੈਂਡ ਹੈਗਾ, ਉਹਦੀ ਬੇ- ਬੋ- ਬੋਲੀ ਹੈ ਜਿਹੜੀ ਸਹੀ ਤਰੀਕੇ ਨਾਲ ਔਰ ਢੰਗ ਨਾਲ ਦੁਬਾਰ ਤੋਂ ਕੀਤੀ ਜਾਵੇ, ਤਾਂ ਜੋ ਕਿ ਹਰ ਇੱਕ ਨੂੰ ਅਧਿਕਾਰ ਮਿਲੇ, ਜਿਹਨੂੰ ਜਿਹਦੇ ਵੀ ਹੱਕ ਦੇ ਵਿੱਚ ਆਉਂਦੀ ਹੈ ਬੋਲੀ ਉਹਨੂੰ ਦਿੱਤੀ ਜਾਵੇ, ਪਰ ਧੱਕਾ ਨਾ ਕਰੇ ਕਿਸੇ ਨਾਲ, ਕਿਉਂਕਿ ਇਹਨਾਂ ਨੇ ਤਿੰਨ ਚਾਰ ਵਾਰੀ ਪਹਿਲਾਂ ਵੀ ਇਦਾਂ ਹੀ ਕਰਿਆ ਪ੍ਰਸ਼ਾਸਨ ਨੇ। ਗੇਟ ਦੇ ਦਰਵਾਜ਼ੇ ਲਾ ਲੈਂਦੇ ਨੇ, ਬਾਹਰ ਭਜਾਉਂਦੇ ਨੇ ਬੰਦਿਆਂ ਨੂੰ ਆਉਂਦਿਆਂ ਨੂੰ। ਘਾਟਾ ਸਰਕਾਰ ਨੂੰ ਪੈ ਰਿਹਾ। ਇਹ ਕੈਂਸਲ ਕਰਕੇ ਦੁਬਾਰ ਤੋਂ ਨਵੇਂ ਸਿਰੇ ਤੋਂ ਕਰਾਈ ਜਾਵੇ, ਸਾਡੀ ਇਹੀ ਮੰਗ ਆ ਗਈ।
ਵੀ ਹੁਣ ਦੋ
ਅਗਰ ਇਹ ਨਹੀਂ ਕਰਦੇ ਤਾਂ ਅਸੀਂ ਧਰਨਾ ਵੀ ਲਾਵਾਂਗੇ
ਠੀਕ ਹੈ ਜੀ।
ਤਹਿਸੀਲਦਾਰ ਸਾਹਿਬ ਦੇ ਮੂਹਰੇ, ਨਾਭੇ ਤਹਿਸੀਲਦਾਰ ਮੂਹਰੇ।
ਨਾਭੇ 'ਚ? ਠੀਕ ਹੈ।